ਸੱਜਣੋ, ਪਿੰਡਾਂ ਵਾਲਿਆਂ ਗੱਲ ਕਰਾਂਗੇ, ਪਿੰਡਾਂ ਦੀ ਅੱਜ ਗੱਲ ਕਰਾਂਗੇ ਆਪਾਂ ਕੰਬਾਈਨਾਂ ਦੀ। ਦੇਖ ਸਾਡੇ ਪਿੰਡਾਂ ਦਾ ਭਾਈਚਾਰਾ ਕੀ ਹੈਗਾ। ਇਹਦੀਆਂ ਮਸ਼ੀਨਾਂ ਮਤਲਬ ਟਰਾਲੀਆਂ ਪਹਿਲਾਂ ਭਰ ਗਈਆਂ ਤੇ ਸੱਜਣ ਤੇ ਮੁਸੀਬਤ ਪਹਿਲਾਂ ਤੁਸੀਂ ਦੇਖਿਆ ਹੋਣਾ ਪੈ ਗਈ ਤੀ। ਲੈ ਵੀ ਸੱਜਣੋ, ਆਹ ਗੱਲਬਾਤ ਹੈ ਪਿੰਡਾਂ ਦੀ। ਅਸਲ ਵਿੱਚ ਪਿਆਰ ਮੋਹ ਮੁਹੱਬਤ ਇਹੀ ਹੈ ਨਾ। ਪਹਿਲਾਂ ਦੋ ਟਰਾਲੀਆਂ ਭਰ ਗਈਆਂ, ਕਹਿੰਦਾ ਦੁਬਾਰੇ ਟਰਾਲੀ ਕਿੱਥੋਂ ਮੰਗਾਉਂਗੇ? ਟਰਾਲੀਆਂ ਜਮਾਂ ਹੀ ਪੂਰੀ ਟੀਸੀ ਲਾ ਦਿੰਦੇ ਯਾਰ, ਕਹਿ ਸਕਦੇ ਆਪਾਂ। ਕਹਿੰਦਾ ਖੇਤੋਂ ਯਾਰ ਛੱਡ ਕਿੱਥੇ, ਕਹਿੰਦਾ ਘਰੀਂ ਲਾ ਕੇ ਆਵਾਂਗੇ। ਸੱਜਣਾ, ਇਹੀ ਗੱਲ ਤੀ। ਲੈ ਵੀ ਹੁਣ ਹੈਂ ਵਧੀਆ ਠੀਕ ਆ। ਪਿੰਡ ਵਾਲੇ ਆ ਹੁੰਦੇ ਆ ਨਾ, ਪਿੰਡਾਂ ਵਾਲੇ ਗੱਲ ਪਿੰਡਾਂ ਦੀ ਕਰਾਂਗੇ। ਹੁਣ ਦੇਖਾਂ ਇੱਧਰਲੇ ਪਾਸੇ ਚਲਾਵਾਂਗੇ ਆਪਾਂ ਕੰਮ ਨੂੰ। ਇਹ ਮਤਲਬ ਝੋਨਾ ਲਾਉਣ ਵਾਲਾ ਕੰਮ ਆ। ਉਹ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਸੱਜਣੋ। ਲੈ ਲਾ ਦੇ ਵੀ ਸੱਜਣਾ ਹੁਣ। ਆਹ ਹੁੰਦਾ ਮੇਰਾ ਮੋਹ ਮੁਹੱਬਤ ਪਿੰਡਾਂ ਦੀ, ਹੈ ਨਾ। ਆਹ ਦੇਖ ਬਾਈ, ਪਹਿਲਾਂ ਦੋ ਟਰਾਲੀਆਂ ਭਰ ਗਈਆਂ ਬਾਈ ਨੇ ਪੂਰੀਆਂ, ਉਹ ਵੀ ਡੱਕ ਕੇ ਮਸਾਂ ਰਾਹ ਦੇ ਵਿੱਚ, ਮਤਲਬ ਇਹਨਾਂ ਨੂੰ ਰੋਕਦਾ ਵੀ ਡੁੱਲਦੀ ਆ, ਹੁਣ ਕੋਈ ਫਾਇਦਾ ਨਹੀਂ ਬਾਈ। ਪੱਲੀਆਂ ਸਾਡੇ ਕੋਲ ਹੈ ਹੀ ਤੇ ਨਹੀਂ, ਪੰਡਾਂ ਬੰਨ੍ਹ ਕੇ ਧਰ ਲੈਂਦੇ। ਕਹਿੰਦਾ ਕੋਈ ਗੱਲ ਨਹੀਂ ਯਾਰ, ਪਿੰਡੇ ਛੱਡ ਆਉਣਾ ਮੈਂ। ਲੈ ਬਈ, ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲੈ ਵੀ, ਲੈ ਵੀ ਸੱਜਣੋ, ਆਹ ਅੰਦਰ ਲਾਤੀ, ਚੱਲ ਉਹਨੂੰ ਸਾਂਭ ਲਾਂਗੇ ਨਾ। ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ। ਪਿੰਡ ਵਾਲਿਆਂ ਗੱਲ ਪਿੰਡਾਂ ਦੀ ਕਰਾਂਗੇ, ਅੱਜ ਕੱਲ੍ਹ ਫਸਲਾਂ ਦੀ ਕਰਾਂਗੇ। ਇਹਨਾਂ ਦਾ ਧੰਨਵਾਦ ਸੱਜਣਾ ਦਾ, ਕੰਬਾਈਨ ਵਾਲਿਆਂ ਦਾ, ਜਿਹੜੇ ਇੰਨਾ ਸੋਚਦੇ ਨੇ, ਹਨਾ। ਲੈ ਆਹ ਲਾਤਾ ਗਰਾ। ਲੈ ਵੀ ਸੱਜਣਾ, ਪਹਿਲਾਂ ਹੀ ਫਸਲ ਤਾਂ ਸਾਂਭ ਗਈ, ਇਹ ਵੀ ਸਾਂਭ ਗਈ, ਹੈ ਨਾ। ਇਹਦਾ ਵੱਧ ਤੋਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸੱਜਣੋ, ਧੰਨਵਾਦ। ਲੈ ਕੇ ਜਾਓ। ਲੈ ਵੀ ਸੱਜਣ ਦੇਖ, ਐਨੀ ਮੈਂ ਹੱਥ ਪਾ ਨਾਲ ਜਾ ਕੇ ਨਹੀਂ। ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਵੀ ਇਸ ਤਰ੍ਹਾਂ ਇਨਸਾਨੀਅਤ ਦੀ ਇੱਕ ਮਿਸਾਲ ਹੀ ਆ ਨਾ, ਕਹਿ ਸਕਦੇ ਆਪਾਂ। ਇਹ ਸਭ ਤੋਂ ਵੱਡੇ ਪਿੰਡਾਂ ਦੇ ਹੀ ਦੇਣ ਹੀ ਕਹਿ ਸਕਦੇ ਆਪਾਂ, ਇਹ ਪਿੰਡਾਂ ਵਾਲੇ ਹੀ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ ਹੈਗਾ। ਜਿਹੜਾ ਝੋਨਾ ਅੰਦਰ ਹੀ ਲਾਤਾ ਦੇਖੋ ਗੇਟ ਦੇ ਨਾ। ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਸੱਜਣੋ। ਉਹ ਤੂੰ ਤਾਂ ਹੋਰ ਕਿਵੇਂ ਲੱਖੇ, ਠੀਕ ਹੈ? ਧੰਨਵਾਦ ਸੱਜਣਾ ਤੇਰਾ, ਧੰਨਵਾਦ ਵੀਰੇ। ਲੇਟ ਬਹੁਤ ਹੋ ਗਏ ਓਏ।
ਉਹ ਮਸ਼ੀਨ ਝਾੜਨ ਲੱਗ।
ਰਾਹ ਦੇ ਵਿੱਚ ਦਿੱਕਤ ਆਉਂਦੀ ਹੈ ਨਾ ਟ੍ਰੈਫਿਕ ਦੀ, ਟਰਾਲੀਆਂ ਟਰੂਲੀਆਂ ਜਾਂਦੀਆਂ ਨੇ। ਹਾਂ ਸਹੀ ਹੈ ਬਾਈ, ਹਾਂ ਧੰਨਵਾਦ ਤੇਰਾ। ਲੈ ਵੀ ਗੇਟ ਦੇ ਅੰਦਰ ਹੀ ਲਾਤੀ ਹੁਣ ਦੇਖੋ। ਧੰਨਵਾਦ, ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ। ਪਿੰਡਾਂ ਵਾਲਿਆਂ ਗੱਲ ਪਿੰਡਾਂ ਦੀ ਕਰਾਂਗੇ, ਅੱਜ ਕੱਲ੍ਹ ਝੋਨੇ ਦੀ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ। ਇਹ ਹੁੰਦਾ ਯਾਰ ਜਿਹੜਾ ਪਿੰਡਾਂ ਦਾ ਭਾਈਚਾਰਾ, ਇਹਦੇ ਵਰਗਾ ਕੋਈ ਭਾਈਚਾਰਾ ਹੋਊਗਾ ਬਈ? ਕਿਉਂ ਸੱਜਣਾ, ਜਿਹੜੀ ਪਿੰਡਾਂ ਵਾਲੀ ਮੋਹ ਮੁਹੱਬਤ ਗੱਲਬਾਤ ਹੈ, ਕੋਈ ਹੋਰ ਗੱਲਬਾਤ ਹੋਊ ਕਿਤੇ? ਕੋਈ ਇਤਫਾਕ ਹੈ ਇਹਨਾਂ ਕਿਤੇ? ਸਹੀ ਗੱਲ ਹੈ। ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ। ਧੰਨਵਾਦ।